ਸੋਸ਼ਲ ਮੀਡੀਆ ਦੇ ਉੱਤੇ ਬੇਹੱਦ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਿੱਖ ਨੌਜਵਾਨ ਜਿਸ ਦੇ ਵੱਲੋਂ ਤਾਰ ਤੋਂ ਕੱਪੜੇ ਚੱਕੇ ਜਾ ਰਹੇ ਨੇ ਤੇ ਅੰਦਰ ਰੱਖੇ ਜਾ ਰਹੇ ਨੇ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਇਸ ਲਈ ਵਾਇਰਲ ਹੋ ਰਹੀ ਹੈ ਕਿਉਂਕਿ ਜੋ ਸਿੱਖ ਨੌਜਵਾਨ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਇੱਕ ਪਾਰਸਲ ਡਿਲੀਵਰ ਕਰਨ ਕਰਨ ਦੇ ਲਈ ਇਸ ਘਰ ਦੇ ਵਿੱਚ ਆਉਂਦਾ ਹੈ ਤੇ ਜਦੋਂ ਪਾਰਸਲ ਡਿਲੀਵਰ ਕਰਨ ਦੇ ਲਈ ਇਹ ਘਰ ਦੇ ਵਿੱਚ ਪਹੁੰਚਦਾ ਹੈ, ਉੱਥੇ ਵਿਹੜੇ 'ਚ ਰੁਕਦਾ ਹੈ, ਦੇਖਦਾ ਹੈ ਕਿ ਮੀਂਹ ਪੈ ਰਿਹਾ ਹੈ ਤੇ ਜਿਹੜੇ ਕੱਪੜੇ ਸੁੱਕਣ ਦੇ ਲਈ ਰੱਖੇ ਹੋਏ ਨੇ ਇਹ ਕੱਪੜੇ ਭਿੱਜ ਜਾਣਗੇ, ਤਾਂ ਇਨਸਾਨੀਅਤ ਦੇ ਨਾਤੇ ਜਿਹੜਾ ਕਿ ਇਸ ਦੇ ਵੱਲੋਂ ਉਹ ਕੱਪੜੇ ਚੱਕੇ ਜਾਂਦੇ ਨੇ ਤੇ ਅੰਦਰ ਰੱਖੇ ਜਾਂਦੇ ਨੇ। ਤੇ ਜਿਸ ਤੋਂ ਬਾਅਦ ਜਿਹੜੀ ਕਿ ਘਰ ਦੀ ਮਾਲਕਣ ਜਿਹੜੀ ਸੀਸੀਟੀਵੀ ਕੈਮਰੇ ਚੈੱਕ ਕਰਦੀ ਹੈ ਤੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਇਹ ਤਸਵੀਰਾਂ ਕੈਦ ਹੁੰਦੀਆਂ ਨੇ ਤੇ ਉਸ ਦੇ ਵੱਲੋਂ ਇਹ ਤਸਵੀਰਾਂ Instagram ਤੇ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਤਾਂ ਹੁਣ ਇਹ ਜਿਹੜੀਆਂ ਤਸਵੀਰਾਂ ਇਹ ਸੋਸ਼ਲ ਮੀਡੀਆ ਦੇ ਉੱਤੇ ਰੱਜ ਕੇ ਵਾਇਰਲ ਹੋ ਰਹੀਆਂ ਨੇ। ਬਾਲੀਵੁੱਡ ਅਦਾਕਾਰਾ Priyanka Chopra ਦੇ ਵੱਲੋਂ ਵੀ ਸਿੱਖ ਨੌਜਵਾਨ ਦੀ ਇਸ ਵੀਡੀਓ ਨੂੰ ਲਾਈਕ ਕੀਤਾ ਗਿਆ ਤੇ ਕਈ ਲੋਕਾਂ ਦੇ ਵੱਲੋਂ ਆਪਣੀ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਨੇ। ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿੱਥੇ ਅੱਜ ਲੋਕ ਆਪਣੇ ਹੀ ਕੰਮਾਂ ਕਾਰਾਂ ਦੇ ਵਿੱਚ ਉਲਝੇ ਹੋਏ ਨੇ, ਉੱਥੇ ਇਸ ਸਿੱਖ ਨੌਜਵਾਨ ਨੂੰ ਦੇਖੋ ਕਿ ਜੇਕਰ ਇਹ ਉਸ ਉਹਨਾਂ ਕੱਪੜਿਆਂ ਨੂੰ ਅੰਦਰ ਚੱਕ ਕੇ ਨਾ ਵੀ ਰੱਖਦਾ ਤਾਂ ਇਸ ਨੂੰ ਕਿਸੇ ਨੇ ਕਿਹੜਾ ਕੁਝ ਕਹਿਣਾ ਸੀਗਾ, ਪਰ ਇਨਸਾਨੀਅਤ ਦੇ ਨਾਤੇ ਇਸ ਦੇ ਵੱਲੋਂ ਕੱਪੜੇ ਚੱਕੇ ਗਏ ਤੇ ਅੰਦਰ ਰੱਖੇ ਗਏ। ਤਾਂ ਵੀਡੀਓ ਜਿਹੜੀ ਕਿ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਦੇ ਵੱਲੋਂ ਬਹੁਤ ਜ਼ਿਆਦਾ ਪਸੰਦ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਆਸਟ੍ਰੇਲੀਆ ਦੇ ਕੁਈਨਜ਼ਲੈਂਡ ਵਿੱਚ ਨਿਵਾਸੀ ਵੈਰਿਟੀ ਵੈਂਡਲ ਨੇ ਆਪਣੇ ਘਰ ਦੀ ਜਿਹੜੇ ਕਿ ਕੈਮਰੇ ਜਦੋਂ ਚੈੱਕ ਕੀਤੇ ਤਾਂ ਉਸ ਦੇ ਵਿੱਚ ਦਿਲ ਛੂਹ ਲੈਣ ਵਾਲੇ ਪਲ ਕੈਦ ਹੋਏ ਸਨ। ਤਾਂ ਪੈਕੇਜ ਡਿਲੀਵਰ ਕਰਨ ਤੋਂ ਬਾਅਦ ਇੱਕ ਸਿੱਖ ਡਾਕੀਏ ਨੇ ਦੇਖਿਆ ਕਿ ਜਿਹੜਾ ਮੀਂਹ ਪੈਣਾ ਸ਼ੁਰੂ ਹੋ ਗਿਆ ਹੈ। ਜਾਣ ਤੋਂ ਪਹਿਲਾਂ ਉਹ ਵਿਹੜੇ ਦੇ ਵਿੱਚ ਰੁਕਿਆ, ਉਸਨੇ ਧਿਆਨ ਨਾਲ ਚਾਦਰਾਂ ਤੇ ਕੱਪੜੇ ਜਿਹੜੇ ਕਿ ਤਾਰ ਤੋਂ ਉਤਾਰੇ ਅਤੇ ਉਹਨਾਂ ਨੂੰ ਸੁੱਕੀ ਜਗ੍ਹਾ ਦੇ ਉੱਤੇ ਰੱਖ ਦਿੱਤਾ। ਉੱਥੇ ਵੈਰਿਟੀ ਵੈਂਡਲ ਦਾ ਕਹਿਣਾ ਹੈ ਕਿ ਮੈਂ ਕਾਰ ਦੇ ਵਿੱਚ ਘਰ ਜਾ ਰਹੀ ਸੀ ਤਾਂ ਮੈਂ ਆਪਣੇ ਦਿਮਾਗ ਦੇ ਵਿੱਚ ਸੋਚ ਰਹੀ ਸੀ ਕਿ ਜਿਹੜੇ ਮੇਰੇ ਕੱਪੜੇ ਮੈਂ ਰੱਖੇ ਹੋਏ ਨੇ ਸੁੱਕਣ ਦੇ ਲਈ, ਮੀਂਹ ਪੈ ਰਿਹਾ, ਉਹ ਭਿੱਜ ਜਾਣਗੇ, ਪਰ ਜਦੋਂ ਮੈਂ ਘਰ ਆਉਂਦੀ ਆ ਤਾਂ ਮੈਂ ਦੇਖਦੀ ਹਾਂ ਕਿ ਮੇਰਾ ਪਾਰਸਲ ਤੇ ਮੇਰੇ ਕੱਪੜੇ ਜਿਹੜੇ ਬਿਲਕੁਲ ਸੁਰੱਖਿਅਤ ਇੱਕ ਟੇਬਲ ਦੇ ਉੱਤੇ ਪਏ ਹੋਏ ਸੀਗੇ। ਤਾਂ ਜਦੋਂ ਮੈਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਤਾਂ ਇਸ ਸਿੱਖ ਨੌਜਵਾਨ ਦੇ ਵੱਲੋਂ ਜਿਹੜੇ ਮੇਰੇ ਕੱਪੜੇ ਚੱਕ ਕੇ ਅੰਦਰ ਰੱਖੇ ਗਏ ਸੀ। ਮੈਂ ਇਸ ਸਿੱਖ ਨੌਜਵਾਨ ਦਾ ਧੰਨਵਾਦ ਕਰਦੀ ਹਾਂ। ਤਾਂ ਲੋਕਾਂ ਦੇ ਵੱਲੋਂ ਇਸ ਵੀਡੀਓ ਨੂੰ ਜਿਹੜਾ ਕਿ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ। ਇਸ ਵੀਡੀਓ ਦੇ ਜਿਹੜੇ ਮਿਲੀਅਨਸ ਦੇ ਵਿੱਚ ਵਿਊਜ਼ ਆ ਰਹੇ ਨੇ, ਤਾਂ ਵੈਰਿਟੀ ਵੈਂਡਲ ਦੇ ਵੱਲੋਂ ਜਿਹੜਾ ਧੰਨਵਾਦ ਇਸ ਸਿੱਖ ਨੌਜਵਾਨ ਦਾ ਕੀਤਾ ਜਾ ਰਿਹਾ। ਤਾਂ ਦੱਸ ਦਈਏ ਕਿ ਇਹ ਸਿੱਖ ਨੌਜਵਾਨ ਜਿਹੜਾ ਕਿ ਪਾਰਸਲ ਦੇਣ ਦੇ ਲਈ ਇਸ ਘਰ ਦੇ ਵਿੱਚ ਆਇਆ ਸੀਗਾ। ਸਿੱਖ ਨੌਜਵਾਨ ਦਾ ਨਾਮ ਗੁਰਪ੍ਰੀਤ ਸਿੰਘ ਦੱਸਿਆ ਜਾ ਰਿਹਾ ਹੈ। ਤੇ ਇਸ ਦੀ ਜਿਹੜੀ ਇਹ ਵੀਡੀਓ ਹੈ, ਇਹ ਇੰਟਰਨੈਟ ਦੇ ਉੱਤੇ ਕਾਫੀ ਲੋਕਾਂ ਦਾ ਦਿਲ ਜਿੱਤ ਰਹੀ ਹੈ ਤੇ ਪ੍ਰਿਯੰਕਾ ਚੋਪੜਾ, ਬਾਲੀਵੁੱਡ ਅਦਾਕਾਰਾ ਪ੍ਰਿਯੰਕਾ ਚੋਪੜਾ ਦੇ ਵੱਲੋਂ ਵੀ ਇਸ ਵੀਡੀਓ ਨੂੰ ਲਾਈਕ ਕੀਤਾ ਗਿਆ ਹੈ। ਤੇ ਤੁਸੀਂ ਇਸ ਵੀਡੀਓ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਸਾਂਝੀ ਕਰਨਾ। ਕਹਿੰਦੇ ਨੇ ਸਿੱਖ ਨੌਜਵਾਨ ਜਿੱਥੇ ਮਰਜ਼ੀ ਚਲੇ ਜਾਣ, ਦਿਲ ਦੇ ਵਿੱਚ ਜਗ੍ਹਾ ਤਾਂ ਹਰੇਕ ਦੇ ਬਣਾ ਹੀ ਲੈਂਦੇ ਨੇ। ਤਾਂ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬੇਹੱਦ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਿੱਖ ਨੌਜਵਾਨ ਜਿਸ ਦੇ ਵੱਲੋਂ ਤਾਰ ਤੋਂ ਕੱਪੜੇ ਚੱਕੇ ਜਾ ਰਹੇ ਨੇ ਤੇ ਅੰਦਰ ਰੱਖੇ ਜਾ ਰਹੇ ਨੇ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਇਸ ਲਈ ਵਾਇਰਲ ਹੋ ਰਹੀ ਹੈ ਕਿਉਂਕਿ ਜੋ ਸਿੱਖ ਨੌਜਵਾਨ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਇੱਕ ਪਾਰਸਲ ਡਿਲੀਵਰ ਕਰਨ ਕਰਨ ਦੇ ਲਈ ਇਸ ਘਰ ਦੇ ਵਿੱਚ ਆਉਂਦਾ ਹੈ ਤੇ ਜਦੋਂ ਪਾਰਸਲ ਡਿਲੀਵਰ ਕਰਨ ਦੇ ਲਈ ਇਹ ਘਰ ਦੇ ਵਿੱਚ ਪਹੁੰਚਦਾ ਹੈ, ਉੱਥੇ ਵਿਹੜੇ 'ਚ ਰੁਕਦਾ ਹੈ, ਦੇਖਦਾ ਹੈ ਕਿ ਮੀਂਹ ਪੈ ਰਿਹਾ ਹੈ ਤੇ ਜਿਹੜੇ ਕੱਪੜੇ ਸੁੱਕਣ ਦੇ ਲਈ ਰੱਖੇ ਹੋਏ ਨੇ, ਇਹ ਕੱਪੜੇ ਭਿੱਜ ਜਾਣਗੇ। ਤਾਂ ਇਨਸਾਨੀਅਤ ਦੇ ਨਾਤੇ ਜਿਹੜਾ ਕਿ ਇਸ ਦੇ ਵੱਲੋਂ ਉਹ ਕੱਪੜੇ ਚੱਕੇ ਜਾਂਦੇ ਨੇ ਤੇ ਅੰਦਰ ਰੱਖੇ ਜਾਂਦੇ ਨੇ। ਤੇ ਜਿਸ ਤੋਂ ਬਾਅਦ ਜਿਹੜੀ ਕਿ ਘਰ ਦੀ ਮਾਲਕਣ ਜਿਹੜੀ ਸੀਸੀਟੀਵੀ ਕੈਮਰੇ ਚੈੱਕ ਕਰਦੀ ਹੈ ਤੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਇਹ ਤਸਵੀਰਾਂ ਕੈਦ ਹੁੰਦੀਆਂ ਨੇ ਤੇ ਉਸ ਦੇ ਵੱਲੋਂ ਇਹ ਤਸਵੀਰਾਂ Instagram ਤੇ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਤਾਂ ਹੁਣ ਇਹ ਜਿਹੜੀਆਂ ਤਸਵੀਰਾਂ ਇਹ ਸੋਸ਼ਲ ਮੀਡੀਆ ਦੇ ਉੱਤੇ ਰੱਜ ਕੇ ਵਾਇਰਲ ਹੋ ਰਹੀਆਂ ਨੇ। ਬਾਲੀਵੁੱਡ ਅਦਾਕਾਰਾ ਪ੍ਰਿਯੰਕਾ ਚੋਪੜਾ ਦੇ ਵੱਲੋਂ ਵੀ ਸਿੱਖ ਨੌਜਵਾਨ ਦੀ ਇਸ ਵੀਡੀਓ ਨੂੰ ਲਾਈਕ ਕੀਤਾ ਗਿਆ ਤੇ ਕਈ ਲੋਕਾਂ ਦੇ ਵੱਲੋਂ ਆਪਣੀ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਨੇ। ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿੱਥੇ ਅੱਜ ਲੋਕ ਆਪਣੇ ਹੀ ਕੰਮਾਂ ਕਾਰਾਂ ਦੇ ਵਿੱਚ ਉਲਝੇ ਹੋਏ ਨੇ, ਉੱਥੇ ਇਸ ਸਿੱਖ ਨੌਜਵਾਨ ਨੂੰ ਦੇਖੋ ਕਿ ਜੇਕਰ ਇਹ ਉਸ ਉਹਨਾਂ ਕੱਪੜਿਆਂ ਨੂੰ ਅੰਦਰ ਚੱਕ ਕੇ ਨਾ ਵੀ ਰੱਖਦਾ ਤਾਂ ਇਸ ਨੂੰ ਕਿਸੇ ਨੇ ਕਿਹੜਾ ਕੁਝ ਕਹਿਣਾ ਸੀਗਾ, ਪਰ ਇਨਸਾਨੀਅਤ ਦੇ ਨਾਤੇ ਇਸ ਦੇ ਵੱਲੋਂ ਕੱਪੜੇ ਚੱਕੇ ਗਏ ਤੇ ਅੰਦਰ ਰੱਖੇ ਗਏ। ਤਾਂ ਵੀਡੀਓ ਜਿਹੜੀ ਕਿ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਦੇ ਵੱਲੋਂ ਬਹੁਤ ਜ਼ਿਆਦਾ ਪਸੰਦ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਆਸਟ੍ਰੇਲੀਆ ਦੇ ਕੁਈਨਜ਼ਲੈਂਡ ਵਿੱਚ ਨਿਵਾਸੀ ਵੈਰਿਟੀ ਵੈਂਡਲ ਨੇ ਆਪਣੇ ਘਰ ਦੀ ਜਿਹੜੇ ਕਿ ਕੈਮਰੇ ਜਦੋਂ ਚੈੱਕ ਕੀਤੇ ਤਾਂ ਉਸ ਦੇ ਵਿੱਚ ਦਿਲ ਛੂਹ ਲੈਣ ਵਾਲੇ ਪਲ ਕੈਦ ਹੋਏ ਸਨ। ਤਾਂ ਪੈਕੇਜ ਡਿਲੀਵਰ ਕਰਨ ਤੋਂ ਬਾਅਦ ਇੱਕ ਸਿੱਖ ਡਾਕੀਏ ਨੇ ਦੇਖਿਆ ਕਿ ਜਿਹੜਾ ਮੀਂਹ ਪੈਣਾ ਸ਼ੁਰੂ ਹੋ ਗਿਆ ਹੈ। ਜਾਣ ਤੋਂ ਪਹਿਲਾਂ ਉਹ ਵਿਹੜੇ ਦੇ ਵਿੱਚ ਰੁਕਿਆ, ਉਸਨੇ ਧਿਆਨ ਨਾਲ ਚਾਦਰਾਂ ਤੇ ਕੱਪੜੇ ਜਿਹੜੇ ਕਿ ਤਾਰ ਤੋਂ ਉਤਾਰੇ ਅਤੇ ਉਹਨਾਂ ਨੂੰ ਸੁੱਕੀ ਜਗ੍ਹਾ ਦੇ ਉੱਤੇ ਰੱਖ ਦਿੱਤਾ। ਉੱਥੇ ਵੈਰਿਟੀ ਵੈਂਡਲ ਦਾ ਕਹਿਣਾ ਹੈ ਕਿ ਮੈਂ ਕਾਰ ਦੇ ਵਿੱਚ ਘਰ ਜਾ ਰਹੀ ਸੀ ਤਾਂ ਮੈਂ ਆਪਣੇ ਦਿਮਾਗ ਦੇ ਵਿੱਚ ਸੋਚ ਰਹੀ ਸੀ ਕਿ ਜਿਹੜੇ ਮੇਰੇ ਕੱਪੜੇ ਮੈਂ ਰੱਖੇ ਹੋਏ ਨੇ ਸੁੱਕਣ ਦੇ ਲਈ, ਮੀਂਹ ਪੈ ਰਿਹਾ, ਉਹ ਭਿੱਜ ਜਾਣਗੇ, ਪਰ ਜਦੋਂ ਮੈਂ ਘਰ ਆਉਂਦੀ ਆ ਤਾਂ ਮੈਂ ਦੇਖਦੀ ਹਾਂ ਕਿ ਮੇਰਾ ਪਾਰਸਲ ਤੇ ਮੇਰੇ ਕੱਪੜੇ ਜਿਹੜੇ ਬਿਲਕੁਲ ਸੁਰੱਖਿਅਤ ਇੱਕ ਟੇਬਲ ਦੇ ਉੱਤੇ ਪਏ ਹੋਏ ਸੀਗੇ। ਤਾਂ ਜਦੋਂ ਮੈਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਤਾਂ ਇਸ ਸਿੱਖ ਨੌਜਵਾਨ ਦੇ ਵੱਲੋਂ ਜਿਹੜੇ ਮੇਰੇ ਕੱਪੜੇ ਚੱਕ ਕੇ ਅੰਦਰ ਰੱਖੇ ਗਏ ਸੀ, ਮੈਂ ਇਸ ਸਿੱਖ ਨੌਜਵਾਨ ਦਾ ਧੰਨਵਾਦ ਕਰਦੀ ਹਾਂ। ਤਾਂ ਲੋਕਾਂ ਦੇ ਵੱਲੋਂ ਇਸ ਵੀਡੀਓ ਨੂੰ ਜਿਹੜਾ ਕਿ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ। ਇਸ ਵੀਡੀਓ ਦੇ ਜਿਹੜੇ ਮਿਲੀਅਨਸ ਦੇ ਵਿੱਚ ਵਿਊਜ਼ ਆ ਰਹੇ ਨੇ, ਤਾਂ ਵੈਰਿਟੀ ਵੈਂਡਲ ਦੇ ਵੱਲੋਂ ਜਿਹੜਾ ਧੰਨਵਾਦ ਇਸ ਸਿੱਖ ਨੌਜਵਾਨ ਦਾ ਕੀਤਾ ਜਾ ਰਿਹਾ। ਤਾਂ ਦੱਸ ਦਈਏ ਕਿ ਇਹ ਸਿੱਖ ਨੌਜਵਾਨ ਜਿਹੜਾ ਕਿ ਪਾਰਸਲ ਦੇਣ ਦੇ ਲਈ ਇਸ ਘਰ ਦੇ ਵਿੱਚ ਆਇਆ ਸੀਗਾ। ਸਿੱਖ ਨੌਜਵਾਨ ਦਾ ਨਾਮ ਗੁਰਪ੍ਰੀਤ ਸਿੰਘ ਦੱਸਿਆ ਜਾ ਰਿਹਾ ਹੈ ਤੇ ਇਸ ਦੀ ਜਿਹੜੀ ਇਹ ਵੀਡੀਓ ਹੈ, ਇਹ ਇੰਟਰਨੈਟ ਦੇ ਉੱਤੇ ਕਾਫੀ ਲੋਕਾਂ ਦਾ ਦਿਲ ਜਿੱਤ ਰਹੀ ਹੈ। ਤੇ ਪ੍ਰਿਯੰਕਾ ਚੋਪੜਾ, ਬਾਲੀਵੁੱਡ ਅਦਾਕਾਰਾ ਪ੍ਰਿਯੰਕਾ ਚੋਪੜਾ ਦੇ ਵੱਲੋਂ ਵੀ ਇਸ ਵੀਡੀਓ ਨੂੰ ਲਾਈਕ ਕੀਤਾ ਗਿਆ ਹੈ। ਤੇ ਤੁਸੀਂ ਇਸ ਵੀਡੀਓ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਸਾਂਝੀ ਕਰਨਾ। ਕਹਿੰਦੇ ਨੇ ਸਿੱਖ ਨੌਜਵਾਨ ਜਿੱਥੇ ਮਰਜ਼ੀ ਚਲੇ ਜਾਣ, ਦਿਲ ਦੇ ਵਿੱਚ ਜਗ੍ਹਾ ਤਾਂ ਹਰੇਕ ਦੇ ਬਣਾ ਹੀ ਲੈਂਦੇ ਨੇ। ਤਾਂ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬੇਹੱਦ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਿੱਖ ਨੌਜਵਾਨ ਜਿਸ ਦੇ ਵੱਲੋਂ ਤਾਰ ਤੋਂ ਕੱਪੜੇ ਚੱਕੇ ਜਾ ਰਹੇ ਨੇ ਤੇ ਅੰਦਰ ਰੱਖੇ ਜਾ ਰਹੇ ਨੇ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਇਸ ਲਈ ਵਾਇਰਲ ਹੋ ਰਹੀ ਹੈ ਕਿਉਂਕਿ ਜੋ ਸਿੱਖ ਨੌਜਵਾਨ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਇੱਕ ਪਾਰਸਲ ਡਿਲੀਵਰ ਕਰਨ ਕਰਨ ਦੇ ਲਈ ਇਸ ਘਰ ਦੇ ਵਿੱਚ ਆਉਂਦਾ ਹੈ। ਤੇ ਜਦੋਂ ਪਾਰਸਲ ਡਿਲੀਵਰ ਕਰਨ ਦੇ ਲਈ ਇਹ ਘਰ ਦੇ ਵਿੱਚ ਪਹੁੰਚਦਾ ਹੈ, ਉੱਥੇ ਵਿਹੜੇ 'ਚ ਰੁਕਦਾ ਹੈ, ਦੇਖਦਾ ਹੈ ਕਿ ਮੀਂਹ ਪੈ ਰਿਹਾ ਹੈ ਤੇ ਜਿਹੜੇ ਕੱਪੜੇ ਸੁੱਕਣ ਦੇ ਲਈ ਰੱਖੇ ਹੋਏ ਨੇ, ਇਹ ਕੱਪੜੇ ਭਿੱਜ ਜਾਣਗੇ। ਤਾਂ ਇਨਸਾਨੀਅਤ ਦੇ ਨਾਤੇ ਜਿਹੜਾ ਕਿ ਇਸ ਦੇ ਵੱਲੋਂ ਉਹ ਕੱਪੜੇ ਚੱਕੇ ਜਾਂਦੇ ਨੇ ਤੇ ਅੰਦਰ ਰੱਖੇ ਜਾਂਦੇ ਨੇ। ਤੇ ਜਿਸ ਤੋਂ ਬਾਅਦ ਜਿਹੜੀ ਕਿ ਘਰ ਦੀ ਮਾਲਕਣ ਜਿਹੜੀ ਸੀਸੀਟੀਵੀ ਕੈਮਰੇ ਚੈੱਕ ਕਰਦੀ ਹੈ ਤੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਇਹ ਤਸਵੀਰਾਂ ਕੈਦ ਹੁੰਦੀਆਂ ਨੇ ਤੇ ਉਸ ਦੇ ਵੱਲੋਂ ਇਹ ਤਸਵੀਰਾਂ Instagram ਤੇ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਤਾਂ ਹੁਣ ਇਹ ਜਿਹੜੀਆਂ ਤਸਵੀਰਾਂ ਇਹ ਸੋਸ਼ਲ ਮੀਡੀਆ ਦੇ ਉੱਤੇ ਰੱਜ ਕੇ ਵਾਇਰਲ ਹੋ ਰਹੀਆਂ ਨੇ। ਬਾਲੀਵੁੱਡ ਅਦਾਕਾਰਾ ਪ੍ਰਿਯੰਕਾ